ਮਜੀਠੀਆ ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ ਨੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, ਬੇਲ ਜਿਹੜੀ ਹੈ ਨਾ, ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਵੇਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ, ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ ਬੇਲ ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਆ, ਅਜੇ ਤਾਂ ਬਹੁਤ ਕੁਝ ਬਾਕੀ ਆ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ, ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲ ਨੂੰ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਦਾ ਜਿਹੜੀ ਸਰਦਾਰ bikramsinghmajithia ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ ਨੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, ਬੇਲ ਜਿਹੜੀ ਹੈ ਨਾ, ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਵੇਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ, ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ ਬੇਲ ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਹੈ, ਅਜੇ ਤਾਂ ਬਹੁਤ ਕੁਝ ਬਾਕੀ ਹੈ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ, ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ? ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ?
ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਚੱਲਦਾ ਹੈ। ਸੋ ਮੈਂ ਪਹਿਲੇ ਵੀ ਇੱਕ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ, ਪਤਾ ਨਹੀਂ ਕੀ। ਮੈਂ ਉਦੋਂ ਵੀ ਕਿਹਾ ਸੀ ਇਹ ਬੰਦਾ ਸਿਰੇ ਦਾ ਚੋਰ ਆ। ਇਹਨੇ 126 ਕਰੋੜ ਦਾ ਬੰਗਲਾ ਲਿੱਤਾ ਹੈ ਤੁਹਾਡੇ ਸੰਗਤ ਦੇ ਪੈਸਿਆਂ ਚੋਂ। ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ, ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਜੀ ਉਹਨੂੰ ਬੇਲ ਮਿਲ ਗਈ ਹੈ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ 'ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ 126 ਕਰੋੜ ਦਾ ਚੰਡੀਗੜ੍ਹ 'ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ BMW ਉਹਦੇ ਕੋਲ, ਮਰਸੀਡੀਜ਼ ਦੇਖੀ ਹੈ? ਉਹ ਕੋਈ ਆਮ ਗੱਡੀਆਂ ਨਹੀਂ ਆ 40, 45, 50 ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਰੋ, ਕਹਿੰਦਾ ਸਾਰੇ ਜਣੇ। ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਿਹਿਆਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਆ। ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਇਹਦੇ ਤਲਵੇ ਚੱਟਦੇ ਹੋ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ, ਸ਼੍ਰੀ ਸਾਹਿਬ ਪਾਏ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗ ਗਿਆ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹ ਢਿੱਲੋਂ ਦੇ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਦੇ ਕੋਲ ਇੰਨੇ ਮਹਿੰਗੇ ਘਰ, ਗੱਡੀਆਂ ਕਿੱਥੋਂ ਆਈਆਂ? ਸੰਗਤ ਅੰਨ੍ਹੀ ਬੇਵਕੂਫ ਜਿਹੜੀ ਉੱਥੇ ਪੈਸਾ ਚੜਾਉਂਦੀ ਹੈ। ਪਤਾ ਨਹੀਂ ਤੁਹਾਨੂੰ ਲੋਕਾਂ ਨੂੰ ਕਦੋਂ ਅਕਲ ਆਊਗੀ।
ਸੰਤ ਮਹਾਂਪੁਰਸ਼ ਤਾਂ ਸਾਰਿਆਂ ਦੇ ਹੁੰਦੇ ਆ ਤੇ ਸਾਰੇ ਹੀ ਆਪਾਂ ਉੱਥੇ ਨਤਮਸਤਕ ਹੋਣ ਜਾਂਦੇ ਆ, ਸਾਰੇ ਹੀ ਆਪਾਂ ਆਸ਼ੀਰਵਾਦ ਲੈਂਦੇ ਆ, ਤੇ ਇਹ 'ਚ ਭੇਦਭਾਵ ਦੀ ਗੱਲ ਕਿੱਥੋਂ ਆ ਗਈ? ਤੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਸਾਹਿਬਾਨ ਨੇ, ਜਿਹੜੇ ਵਰਕਰ ਸਾਹਿਬਾਨ ਨੇ ਜਾਂਦੇ ਆ, ਕਾਂਗਰਸ ਦੇ ਬਹੁਤ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਜਾਂਦੇ ਆ, ਬੀਜੇਪੀ ਦੇ ਬਹੁਤ ਲੀਡਰ ਵਰਕਰ ਸਾਹਿਬਾਨ ਜਾਂਦੇ ਆ, ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸੇ ਨੂੰ ਤਾਂ ਵੋਟ ਕਰਦੀ ਆ। ਤੇ ਮੈਂ ਸਮਝਦਾ ਮਤਲਬ ਤੁਸੀਂ ਸਾਰੀਆਂ ਹੀ ਹੱਦਾਂ ਬੰਨੇ ਟੱਪ ਦੋ, ਹਰੇਕ ਨੂੰ ਤੁਸੀਂ ਇਹ ਸਮਝ ਲਓ ਮੈਂ ਚੀਫ ਮਿਨਿਸਟਰ ਬਣ ਗਿਆ ਤਾਂ ਮੈਂ ਕੀ ਬਣ ਗਿਆ। ਤੁਸੀਂ ਹਰ ਹਰ ਕਿਸੇ ਨੂੰ ਵੀ ਤੁਸੀਂ ਕਮੈਂਟ ਕਰ ਦਿੰਦੇ ਹੋ, ਕਿਸੇ ਨੂੰ ਵੀ ਕੁਝ ਕਰ ਦਿੰਦੇ ਹੋ। ਮਤਲਬ ਇਹ ਜਿਹੜੀਆਂ ਆਦਤ ਪਈ ਹੋਈ ਆ ਨਾ ਤੁਹਾਨੂੰ ਸਟੇਜ ਕਰਨ ਦੀ, ਉਹ ਤੁਹਾਡੀ ਆਦਤ ਜਾਂਦੀ ਨਹੀਂ। ਚੀਫ ਮਿਨਿਸਟਰ ਦਾ ਕੱਦ ਬਹੁਤ ਬੜਾ ਹੁੰਦਾ ਤੇ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਇੱਕ ਉਸ ਧੁਰ ਦਰਗਾਹ ਪ੍ਰਮਾਤਮਾ ਦੇ ਕੋਲ ਜੋ ਉਹਨਾਂ ਦੀ ਗੱਲ ਆ ਜਦੋਂ ਸੁਣੀ ਜਾਂਦੀ ਆ, ਬਹੁਤ ਲੱਖਾਂ ਲੋਕਾਂ ਨੂੰ ਉਸ ਗੱਲ ਦਾ ਆਰਾਮ ਆਉਂਦਾ, ਫਾਇਦਾ ਮਿਲਦਾ ਹੈ, ਦੁੱਖ ਦਰਦ ਦੂਰ ਹੁੰਦੇ ਆ। ਮੈਂ ਕਹਿੰਦਾ ਇਹਦੇ ਵਿੱਚ ਕਿਸੇ ਨੂੰ ਵੀ, ਇੱਕ ਪੰਜਾਬ ਦੇ ਤੁਸੀਂ ਪੰਜਾਬੀ ਹੋ, ਆਪਣੀ ਤਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ ਤੇ ਸੰਤ ਮਹਾਂਪੁਰਸ਼ ਹਮੇਸ਼ਾ ਹੀ ਤਾਰਦੇ ਆਏ ਨੇ, ਤੇ ਤੁਸੀਂ ਇਹ ਬਾਬਾ ਜੀ ਨੂੰ ਗੱਲ ਕਹਿ ਕੇ ਬਿਆਸ ਵਾਲਿਆਂ ਨੂੰ, ਉਹਨਾਂ ਦਾ ਨਹੀਂ, ਉਹ ਤਾਂ ਇਹ ਗੱਲਾਂ ਤੋਂ ਉੱਚੇ ਆ, ਪਰ ਤੁਸੀਂ ਕਿਤੇ ਨਾ ਕਿਤੇ ਆਪਣਾ ਨਿੱਜੀ ਜੇ ਮੈਂ ਗੱਲ ਕਵਾਂ, ਤੁਸੀਂ ਬਹੁਤ ਆਪਣੇ ਆਪ ਨੂੰ ਇਸ ਗੱਲ 'ਚ ਛੋਟਾ ਕੀਤਾ ਏ, ਵੱਡਾ ਨਹੀਂ ਕੀਤਾ। ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ ਕੋਲ ਸਾਰੀ ਤਾਕਤ ਆ, ਉਹ ਇੱਕ ਅਲੱਗ ਚੀਜ਼ ਆ, ਪਰ ਜੇ ਇੱਕ ਮੁੱਖ ਮੰਤਰੀ ਕਿਸੇ ਗੱਲ ਤੇ ਸੰਤ ਮਹਾਂਪੁਰਸ਼ਾਂ ਤੇ ਗੱਲ ਕਰਦਾ ਏ ਤੇ ਮੈਂ ਸਮਝਦਾ ਲੋਕਾਂ 'ਚ, ਦੁਨੀਆ 'ਚ ਇਸ ਗੱਲ ਦਾ ਬਹੁਤ ਲੋਕਾਂ ਨੇ ਗੁੱਸਾ ਵੀ ਕੀਤਾ, ਬੁਰਾ ਵੀ ਮਨਾਇਆ। ਉਹਨਾਂ ਨੂੰ ਨਹੀਂ ਕੋਈ ਫਰਕ, ਨਾ ਉਹਨਾਂ ਨੇ ਕੁਝ ਕਹਿਣਾ ਏ, ਪਰ ਉਹ ਤਾਂ ਸਾਰਿਆਂ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰਦੇ ਆ। ਜਿਹੜਾ ਭਰਾ ਲੈਂਦਾ ਭਾਈ, ਉਹ ਮੈਂ ਸਮਝਦਾ ਕਾਮਯਾਬ ਹੋ ਜਾਂਦਾ। ਜਿਹੜਾ ਉਹਨਾਂ ਦੇ ਦਰ ਤੇ ਵੈਸੇ ਵੀ ਉਹਨਾਂ ਨੂੰ ਤਾਂ ਬੁਰਾ ਵੀ ਜਿਹੜਾ ਕਵੇ ਸੰਤ ਮਹਾਂਪੁਰਸ਼ ਤਾਂ ਉਹਦਾ ਵੀ ਕਦੇ ਮਾੜਾ ਨਹੀਂ ਕਰਦੇ। ਬਾਕੀ ਤੁਹਾਡੀ ਸਮਝ ਆ, ਉਹ ਤੁਸੀਂ ਆਪਣੀ ਦਾ ਜਿਹੜਾ ਹੈ ਉਹ ਸਾਹਮਣੇ ਲੋਕਾਂ ਦੇ ਆਪਣੀ ਸਮਝ, ਜਿਹੋ ਜਿਹੀ ਵੀ ਸਮਝ ਆ, ਉਹ ਰੱਖ ਰਹੇ।